ਮੈਂ ਕਹਿੰਦਾ ਸ਼ਾਮਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ, ਦੋਵੇਂ ਹੌਲੇ ਭੱਜ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮੇਰਾ ਜੀ ਬਾਬੇ ਨਾਨਕ ਦੀਆਂ।
ਚਲੋ ਮਿਹਰਾਂ ਚਾਹੀਦੀਆਂ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ of Sardar Baldev Singh, ਪਿੰਡ ਸ਼ੀਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਬੋਲ ਦਿਓ।
7710382375।
ਠੀਕ ਹੈ। ਤੇ ਅੱਜ ਦੋਵੇਂ ਸੂਈਆਂ ਹੀ ਆ ਗਾਵਾਂ, ਹਨਾ?
ਆ ਸੂਈਆਂ ਜੀ, ਅੱਜ ਪ੍ਰੋਗਰਾਮ ਤੇ ਕੋਈ ਨਹੀਂ ਵੀਡੀਓ ਦਾ, ਫਿਰ ਤੁਹਾਡਾ ਫੋਨ ਆ ਗਿਆ ਵੀ ਚਲੋ ਪਾ ਦਈਏ, ਤੇ ਮੈਂ ਚਲੋ ਪਾ ਦਿੰਦੇ ਹਾਂ, ਬੜੇ ਦਿਨ ਹੋ ਗਏ ਆ।
ਆ ਬੜੇ ਦਿਨ ਹੋ ਗਏ ਆ ਪਾਈ ਨਹੀਂ ਵੀਡੀਓ। ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਦੋਵਾਂ ਹੀ। ਹਾਂਜੀ। ਇਹ ਵੀਰ ਜੀ ਸੂਈ ਜੇ, ਬੱਚਾ ਦਾ ਜੇ ਕੋਈ 20 ਕੁ ਦਿਨਾਂ ਦਾ ਹੋਣਾ ਜੇ ਬੱਚਾ।
ਅੱਛਾ,
ਹਾਂਜੀ, ਦੁੱਧ 9 ਕਿਲੋ ਜੇ ਦੇ ਥੱਲੇ ਠੰਡਾ ਕਰਕੇ ਹੁਣ ਜਿਹੜਾ ਵੀ।
9 ਲੀਟਰ ਹੈਗਾ ਆ।
ਹਾਂਜੀ,
ਇਹ ਆ ਵੀ ਕੋਈ ਸਾਂਭ ਕਰ ਲੂਗਾ ਤੇ ਵੱਧ ਕਿੰਨਾ ਕਰੀ ਜਾਊਗੀ ਇਹ?
ਵਧੇਗੀ ਅਜੇ। ਬਹੁਤਾ ਤਾਂ ਨਹੀਂ ਅਸੀਂ ਆਂਦੇ, ਚਲੋ 11-12 ਕਿਲੋ ਤੇ ਕਰ ਦੇਗੀ ਮਾਰਨਾ ਜੇ ਸਾਂਭੀ ਸੁੰਭੀ ਜਾਊਗੀ ਤੇ। ਬਾਕੀ ਥੱਲਿਓਂ ਸਾਫ ਸੁਥਰੀ ਹੈ, ਚਵਾ ਬੜਾ ਵਧੀਆ।
ਠੀਕ ਹੈ ਜੀ। ਹੁਣ 9 ਲੀਟਰ ਪੱਕਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ, ਠੰਡੀ ਸੀਲ ਆ, ਕੋਈ ਰੱਸੀ ਨਹੀਂ ਜੇ ਪਾਉਣੀ।
ਆਹ ਬੱਚਾ ਜਿਹੜਾ ਇਹਦਾ,
ਹਾਂਜੀ,
ਲਿਆਓ ਖੋਲੋ ਫਿਰ ਤੋਰ ਦਈਏ ਇਹਨੂੰ ਇੱਕ ਵਾਰੀ। ਉਹ ਬੱਚਾ ਜਿਹੜਾ ਬੈਠਾ ਇਹਦਾ 12 ਕੁ ਲੀਟਰ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਹੁਣ ਮੌਕੇ ਤੇ ਜਿਹੜਾ ਵਾ 9 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਹੈ। ਬਾਕੀ ਜੇ ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜੇ ਤਿਆਰ ਕਰ ਲੂਗੇ। 11 ਕੁ ਵਜੇ ਦਾ ਟਾਈਮ ਹੈ। ਲੈ ਜਾਓ ਵੀਰ ਜੀ। ਆ ਮਿਲਕ ਵੇਨ ਵੀ ਚੰਗੀ ਲੱਗੀ ਆ।
ਸੀਲ ਬੜੀ ਆ, ਭਾਵੇਂ ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਬਹਿ ਜੀ ਥੱਲੇ।
ਤੇ ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ, ਥਣ ਵੀ ਚੰਗਾ ਲੱਗਾ ਹੈ।
ਤੇ ਬਾਕੀ ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰ ਜੂਗੀ।
ਹਾਂਜੀ
ਤੇ ਹੈਗੀ ਜਰਸੀ ਆ, ਇਹ ਆ ਵੀ ਇਹਨਾਂ ਦਿਨਾਂ 'ਚ ਚੋਣ ਲਈ ਚੰਗੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਵਾ ਤੇ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਆ।
ਹਾਂਜੀ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਹਾਂ ਨਾਲ ਹੀ ਕਰਨਾ, ਆਪਾਂ ਨਹੀਂ ਵੀ 50 ਮੰਗ ਕੇ ਮੁੜ ਕੇ ਥਾਣ ਉਤਰੇ ਆਵਾਂਗੇ।
ਆਏ ਆ ਵੀ ਬਿਲਕੁਲ ਜਿਹੜਾ ਜੋ ਆਪਾਂ ਲੈ ਹੀ ਲੈਣਾ ਵਾ।
35,000 ਦੀ ਦੇ ਦਾਂਗੇ।
ਹੋਰ ਕਰ ਦੋ ਥੋੜਾ ਬਹੁਤਾ।
ਤੁਸੀਂ ਦੱਸ ਦਿਓ ਜੇ ਜ਼ਿਆਦਾ,
ਇੱਕੋ ਗੱਲ ਕਰ ਦਈਏ, 32,000 ਦੀ ਦੇ ਦਈਏ।
ਤੁਸੀਂ ਦੱਸ ਦਿਓ। 32,000 ਦਾ ਵੀਰ ਜੀ ਇੱਕ 100 ਰੁਪਈਆ ਛੋਟ ਹੀ ਹੋਣੀ ਆ। ਉਹ ਵੀਰ ਫੋਨ ਲਾਵੇ ਜਿਹਨੇ ਲੈਣੀ।
ਅੱਛਾ, ਜੈਸ ਨੋ ਹੀ ਆ 32,000।
ਯੈਸ ਨੋ ਹੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਆ ਜਿਹੜੀ ਦੂਸਰੇ ਨੰਬਰ ਤੇ।
ਹਾਂਜੀ। ਇਹਦਾ ਥੱਲੇ ਵੀਰ ਜੀ ਦੁੱਧ 12 ਕਿਲੋ ਜੇ।
ਅੱਛਾ
ਇਹ ਗਾਂ ਕੱਲ ਦੀ ਬੋਲੀ ਆ ਤੇ ਹੁਣ ਕੋਈ 10 ਮੰਨ ਕੇ ਗਰੰਟੀ 10 ਦੀ ਤੇ ਲੱਲੇ ਤੇ ਥੋੜਾ ਜਿਹਾ ਫਰਕ ਪਿਆ ਦੁੱਧ ਦਾ।
ਅੱਛਾ
ਤੇ ਟੀਕਾ ਇਹਨੂੰ ਅੱਜ ਭਰਾਉਣਾ ਜੇ ਅਜੇ ਭਰਾਇਆ ਨਹੀਂ।
ਅੱਛਾ, ਠੀਕ ਹੈ।
ਹਾਂਜੀ, 12 ਤੋਂ ਵੱਧ ਹੀ, ਕੋਈ ਮਾਸਾ ਘੱਟ ਨਹੀਂ ਹੁਣ ਕੋਈ।
ਇਹ ਆ ਵੀ ਜੇ ਕੋਈ ਲੈ ਜਾਊਗਾ ਤੇ ਕੋਈ ਵੀਰ ਆਪਣੇ ਹਿਸਾਬ ਨਾਲ ਵੀ ਟੀਕਾ ਭਰਾਉਣਾ ਹੋਵੇ ਤੇ ਭਰਾ ਸਕਦਾ।
ਹਾਂਜੀ, ਭਰਾ ਸਕਦਾ। ਅਸੀਂ ਇੱਕ ਤੋਂ ਅੱਜ ਭਰਾ ਦੇਣਾ ਇਹਨੂੰ ਅੱਜ।
ਠੀਕ ਹੈ, ਇੱਕ ਟੀਕਾ ਅੱਜ ਭਰਾ ਦੇਣਾ ਆ।
ਹਾਂਜੀ, ਇਹ ਵੀ ਠੰਡੀ ਸੀਲ ਜੇ, ਕੋਈ ਰੱਸੀ ਨਹੀਂ ਪਾਉਣੀ, ਮਾਸਾ ਕੁ ਭਾੜਾ ਪਾ ਲਓ ਤੇ ਏਦਾਂ ਹੀ ਬਸ ਥੱਲੇ ਬਹਿ ਜਾਓ।
ਤੋਰੋ। ਠੀਕ ਹੈ। ਬਾਕੀ ਚੰਗੇ ਭਾਰੇ ਪੱਲੇ ਦੀ ਗਾਂ ਵਾ, ਜਦੋਂ ਸੱਜਰ ਸੂਈ ਹੋਊਗੀ ਦੁੱਧ ਇਹਨੇ ਚੰਗਾ ਕੱਢਿਆ ਹੋਣਾ ਵਾ।
ਅੱਜ ਨਾ ਬੋਲੀ ਦਾ ਕਰਕੇ ਨਾ ਪੱਠੇ ਵੀ ਘੱਟ ਗਿਆ। ਦੁੱਧ ਵੀ ਜੀ 17 18 ਕਿਲੋ।
ਲੈ ਆਓ ਜੀ।
ਬਾਕੀ ਸੀਲ ਚਲਾ ਗਿਆ, ਰੱਸੀ ਰੁੱਸੀ ਪਾਉਣ ਦੀ ਕੋਈ ਲੋੜ ਨਹੀਂ ਇਹਨੂੰ।
ਠੀਕ ਹੈ ਜੀ। ਠੰਡੀ ਧੀਰੀ ਆ, ਬਿਨਾਂ ਰੱਸੀ ਤੋਂ ਹੀ ਆ ਜਿਹੜੀ ਕਹਿੰਦੇ। ਆਹ ਦੇਖ ਸਕਦੇ ਬੋਲੀ ਟੱਪਦੀ ਆ ਜਿਹੜਾ ਪੂਰਾ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਉਹ ਆ ਵੀ ਜੀ ਬੜਾ ਉਂਗਲ ਉਂਗਲ ਜਿਹੜੀ ਧਾਰ ਆ ਮੋਟੀ, ਏਦਾਂ ਭਾਵੇਂ ਬਹਿ ਜਾਓ, ਕੁਛ ਨਹੀਂ ਜੀ।
ਠੀਕ ਹੈ। ਤੇ ਮੁੱਲ ਫਿਰ ਕਿੰਨਾ ਰੱਖੀਏ ਇਹਦਾ?
ਮੁੱਲ ਵੀਰ ਜੀ ਜਿੱਡੀ ਗਾਂ 'ਚ ਬੱਚਾ ਹੋਵੇ ਤੇ ਗਾਂ ਤੇ 50,000 ਦੀ ਹੋਣੀ, 35,000 ਦੀ ਦੇ ਦਈਏ।
ਹਾਂਜੀ, ਕਰ ਦਈਏ ਮਾਨ।
ਮਾਣ ਤੁਸੀਂ ਕਰਾ ਲਓ, ਤੁਸੀਂ ਕਰ ਲਓ।
ਯੈਸ ਨੋ ਹੀ ਕਰ ਦੋਗੇ? ਪੂਰੇ 30 ਦੀ।
30 ਚੋਂ ਵੀਰ ਜੀ ਛੋਟ ਹੀ ਹੋਣੀ 150, ਬਾਕੀ ਉਹ ਕੋਈ ਐਵੇਂ ਕੋਈ ਮਾਣ ਤਾਣ ਸਾਰਾ ਕੁਝ ਹੋ ਗਿਆ ਜੇ।
ਅੱਛਾ, ਮਾਨਤਾਨ ਹੋ ਗਿਆ ਜਿਹੜਾ ਹੋਣਾ ਸੀ। ਠੀਕ ਹੈ।
ਉਹ ਵੀਰ ਹੁਣ ਫੋਨ ਲਾਵੇ ਜਿਹਨੇ ਲੈਣੀਆਂ ਏ।
ਇਹ ਆ ਵੀ ਦੁੱਧ ਫੇਰ ਵੱਧ ਜੂਗੀ।
ਦੁੱਧ ਵੀਰ ਜੀ ਨੇ 12 13 ਕਿਲੋ ਫੇਰ ਕਰ ਦੇਣਾ ਹੁਣ ਦਿਹਾੜੀ ਡੰਗ, ਤੁਹਾਨੂੰ ਪਤਾ ਜਦੋਂ ਡੰਗਰ ਬੋਲਿਆ ਤਾਂ ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਇਹ ਆ ਵੀ ਸਗੋਂ ਚਲੋ ਬੋਲੀ ਆ, ਕੋਈ ਟੀਕਾ ਭਰਾ ਲੇ ਤੇ ਗਾਂ ਜੇ ਸੂਣ ਵਾਲੀ ਨਿਕਲ ਆਵੇ ਤੇ ਚੰਗੀ ਰਕਮ ਦੀ ਗਾਂ ਤਿਆਰ ਹੋ ਜਾਣੀ ਹੈ।
ਹਾਂਜੀ, ਠੀਕ ਆ, ਬਸ ਬਸ।
ਠੀਕ ਹੈ ਜੀ।
ਹਾਂਜੀ, ਸੂਈਆਂ ਸਵਾਈਆਂ ਨੇ ਵੀਰ ਜੀ, ਇੱਥੇ ਦੋ ਡੰਗ ਚਵੇ, ਕੋਈ ਚਾਰ ਡੰਗ ਚਵੇ।
ਤੇ ਬਾਕੀ ਚਲੋ ਆਪਣੀਆਂ ਸੂਈਆਂ ਸਵਾਈਆਂ, ਹਾਂਜੀ, ਆਪਣੀ ਚਵਾਈ ਕਰਕੇ ਤੇ ਵੇਖ ਚਾਖ ਕੇ ਖੜੋ ਜੀ।
ਹਾਂਜੀ।